ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਆਪਣੇ ਪਿੰਡ ਤੋਂ ਚੋਣ ਹਾਰ ਗਏ ਨੇ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਪਹਿਲਾਂ ਕੈਬਨਿਟ ਮੰਤਰੀ ਵੀ ਰਹੇ ਨੇ, ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬਣੇ ਨੇ, ਉਹ ਆਪਣੇ ਪਿੰਡ ਜਗਦੇਵ ਕਲਾਂ ਤੋਂ ਜਿਹੜੀ ਹੈ ਉਹ ਚੋਣ ਹਾਰ ਗਏ ਨੇ ਤੇ ਉਹਨਾਂ ਦੇ ਜਿਹੜੀ ਚੋਣ ਜਿੱਤੀ ਹੈ, ਉਹ ਅਕਾਲੀ ਦਲ ਦੇ ਉਮੀਦਵਾਰ ਨੇ ਜਿੱਤੀ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਹੜ੍ਹਾਂ ਦੇ ਵਿੱਚ ਕਹਿੰਦੇ ਮੈਂ ਬਹੁਤ ਕੰਮ ਕੀਤਾ, ਬੜਾ ਹੜ੍ਹਾਂ ਦੇ ਵਿੱਚ ਮੈਂ ਲੋਕਾਂ ਦੇ ਨਾਲ ਖੜਿਆ, ਤਾਂ ਉਹਦੀਆਂ ਰਿਜ਼ਲਟ ਇਹ ਸਾਹਮਣੇ ਹੈ ਕਿ ਪਜਾਮੇ ਲਬੇੜ ਕੇ ਕਿੰਨਾ ਕੁ ਫਾਇਦਾ ਹੁੰਦਾ ਹੈ, ਕਿੰਨਾ ਕੁ ਲੋਕਾਂ ਨਾਲ ਖੜਿਆ ਜਾਂਦਾ ਤੇ ਅਸਲ ਦੇ ਵਿੱਚ ਜਿਹੜਾ ਲੋਕਾਂ ਨਾਲ ਖੜਨਾ ਉਹ ਕੀ ਹੁੰਦਾ। ਨਾਲ ਹੀ ਨਰਿੰਦਰ ਕੌਰ ਭਰਾਜ, ਆਮ ਆਦਮੀ ਪਾਰਟੀ ਦੇ ਵਿਧਾਇਕ ਸੰਗਰੂਰ ਤੋਂ, ਉਹ ਵੀ ਆਪਣੇ ਪਿੰਡ ਤੋਂ ਜਿਹੜੀ ਆ ਉਹ ਚੋਣ ਹਾਰੇ ਨੇ, ਆਪਣੇ ਪਿੰਡ ਤੋਂ ਵੋਟ ਘਟੀ ਆ ਉਹਨਾਂ ਦੀ। ਤਾਂ ਇੱਥੋਂ ਇੱਕ ਸਬਕ ਹੈ ਕਿ ਜਦੋਂ ਤੁਸੀਂ ਕੰਮ ਨਹੀਂ ਕਰੋਗੇ ਤਾਂ ਜਿਹੜੇ ਆਪਦੇ ਪਿੰਡਾਂ ਦੇ ਵਿੱਚੋਂ ਵੀ ਹਾਰੋਗੇ। ਬੰਦੇ ਦਾ ਸਭ ਤੋਂ ਵੱਡਾ ਗੜ੍ਹ ਉਹਦਾ ਪਿੰਡ ਹੁੰਦਾ। ਇੱਕ ਵਿਧਾਇਕ ਜੇਕਰ ਆਪਣੇ ਪਿੰਡ ਦੇ ਵਿੱਚੋਂ ਚੋਣ ਹਾਰਦਾ ਤਾਂ ਬਹੁਤ ਵੱਡੀ ਸੱਟ ਆ ਉਹਦੇ ਆਉਣ ਵਾਲੇ ਸਮੇਂ ਲਈ, ਕਿਉਂਕਿ ਲੋਕ ਇਹ ਚੀਜ਼ਾਂ ਨੂੰ ਪਿੰਡਾਂ 'ਚ ਡਿਸਕਸ ਕਰਦੇ ਨੇ, ਸੱਥਾਂ 'ਚ ਡਿਸਕਸ ਕਰਦੇ ਨੇ, ਲੋਕ ਇਹਦੇ ਚਰਚਾ ਕਰਦੇ ਨੇ। ਆਮ ਹੀ ਇਹ ਕਿਹਾ ਜਾਂਦਾ ਕਿ ਯਾਰ ਇਹਦੀ ਪਿੰਡ 'ਚ ਤਾਂ ਕੋਈ ਪੁੱਛਦਾ ਨਹੀਂ ਇਹਨੂੰ ਤੇ ਬਾਹਰ ਆਪਾਂ ਇਹ ਤੋਂ ਕੀ ਕਰਵਾਉਣਾ ਹੈ। ਉਸੇ ਤਰੀਕੇ ਨਾਲ ਜਦੋਂ ਕਿਸੇ ਨੂੰ ਵੋਟ ਪਾਉਣੀ ਹੁੰਦੀ ਹੈ, ਉਦੋਂ ਵੀ ਇਹ ਚੀਜ਼ਾਂ ਸਾਰੀਆਂ ਤੈਅ ਹੁੰਦੀਆਂ ਕਿ ਜਦੋਂ ਇਹ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਸੀ ਤਾਂ ਇਹ ਵਿਅਕਤੀ ਆਪਣੇ ਪਿੰਡ 'ਚੋਂ ਵੋਟ ਘੱਟ ਗਿਆ ਸੀ। ਪਿੰਡ ਤਾਂ ਇੱਕ ਵਿਧਾਇਕ, ਜਿਹੜੇ ਪਿੰਡ ਦਾ ਬੰਦਾ ਵਿਧਾਇਕ ਬਣਿਆ ਹੋਵੇ, ਐਮਪੀ ਬਣਿਆ ਹੋਵੇ, ਪਿੰਡ ਤਾਂ ਵੈਸੇ ਹੀ ਮਾਣ ਮਹਿਸੂਸ ਕਰਦਾ ਹੈ, ਪਰ ਜੇ ਉਸ ਪਿੰਡ ਦੇ ਵਿੱਚੋਂ ਵੀ ਵੋਟ ਘਟਦੀ ਹੈ ਤਾਂ ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਆਮ ਆਦਮੀ ਪਾਰਟੀ ਲਈ, ਵਿਧਾਇਕ ਕੁਲਦੀਪ ਧਾਲੀਵਾਲ ਲਈ ਤੇ ਵਿਧਾਇਕ ਨਰਿੰਦਰ ਕੌਰ ਭਰਾਜ ਲਈ। ਨਰਿੰਦਰ ਕੌਰ ਭਰਾਜ ਵੀ ਚਰਚਾ 'ਚ ਰਹਿੰਦੇ ਨੇ, ਧਮਕੀਆਂ ਦੀਆਂ ਵੀਡੀਓ ਵੀ ਆਈਆਂ ਉਹਨਾਂ ਦੀਆਂ ਆਪਣੇ ਪਿੰਡੋਂ, ਬੜੇ ਰੌਲੇ ਗੋਲੇ ਚੱਲੇ, ਪਰ ਉਸ ਦੇ ਬਾਵਜੂਦ ਉਹ ਆਪਣੇ ਪਿੰਡੋਂ ਚੋਣ ਹਾਰ ਗਏ ਨੇ। ਕੁਲਦੀਪ ਸਿੰਘ ਧਾਲੀਵਾਲ ਚੋਣ ਹਾਰ ਗਏ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਹਰ ਰੋਜ਼ ਵਿਰੋਧੀਆਂ ਨੂੰ ਕਰੜੇ ਹੱਥੀਂ ਲੈਂਦੇ ਨੇ, ਕਿਉਂਕਿ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਪਰ ਅੱਜ ਉਹ ਖੁਦ ਆਪਣੇ ਪਿੰਡ ਚੋਂ ਵਿਰੋਧੀਆਂ ਨੇ ਕਰੜੇ ਹੱਥੀਂ ਲੈ ਲਏ ਤੇ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਹੜੀ ਆ ਉਹ ਮਾਤ ਸਹਿਣੀ ਪਈ ਹੈ। ਹੋਰ ਵੀ ਜਿਹੜੇ ਵੱਡੇ ਨਾਮ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਣਾ ਸ਼ੁਰੂ ਹੋ ਜਾਣਾ ਹੈ। ਕੋਟਕਪੂਰਾ ਤੋਂ ਕੁਲਤਾਰ ਸਿੰਘ ਸੰਧਵਾਂ ਦੀ ਵੀ ਸੂਤਰਾਂ ਮੁਤਾਬਕ ਆਪਣੇ ਪਿੰਡੋਂ ਵੋਟ ਜਿਹੜੀ ਹੈ ਉਹ ਘਟ ਰਹੀ ਹੈ, ਬਲਾਕ ਸੰਮਤੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ, ਤੇ ਹੋਰ ਵੀ ਕਈ ਵਿਧਾਇਕਾਂ ਦੀਆਂ ਚਰਚਾਵਾਂ ਚੱਲ ਰਹੀਆਂ, ਪਰ ਹਾਲੇ ਰਿਜ਼ਲਟ ਪੂਰੇ ਨਹੀਂ ਆਏ, ਜਿਹਦੇ ਕਰਕੇ ਉਹ ਚੀਜ਼ਾਂ ਬਾਰੇ ਸਪਸ਼ਟ ਨਹੀਂ ਹੈ। ਪਰ ਇਹ ਦੋ ਸੀਟਾਂ ਦੇ ਉੱਤੇ ਸਪਸ਼ਟ ਹੋ ਚੁੱਕਿਆ ਹੈ ਕਿ ਦੋਨੇ ਆਪਣੇ ਆਪਣੇ ਪਿੰਡੋਂ ਵੋਟ ਘਟ ਚੁੱਕੇ ਨੇ। ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਹਜੇ ਬਹੁਤੇ ਵੱਡੇ ਪੱਧਰ ਤੇ ਆ ਚੁੱਕੇ ਨੇ ਤੇ ਅਜੇ ਆਉਣੇ ਬਾਕੀ ਵੀ ਨੇ, ਕਿਉਂਕਿ ਜਿਹੜੇ ਅਫੀਸ਼ੀਅਲ ਡਿਕਲੇਅਰ ਆ ਉਹ ਨਹੀਂ ਕੀਤਾ ਗਿਆ, ਸਰਟੀਫਿਕੇਟ ਹਾਲੇ ਤੱਕ ਕਿਸੇ ਨੂੰ ਨਹੀਂ ਮਿਲਿਆ, ਪਰ ਨਤੀਜੇ ਕੁਝ ਪੱਧਰ ਤੇ ਆ ਚੁੱਕੇ ਨੇ ਤੇ ਕੁਝ ਜਿਹੜੀਆਂ ਜ਼ੋਨਾਂ ਦੀ ਗਿਣਤੀ ਹਾਲੇ ਸ਼ੁਰੂ ਹੋਣੀ ਹੈ। ਪਰ ਫਿਲਹਾਲ ਦੇ ਲਈ ਜਿਹੜੀ ਇਹ ਵੱਡੀ ਖਬਰ ਤੇ ਵੱਡੀ ਅਪਡੇਟ ਹੈ, ਉਹ ਇਹ ਹੈ ਕਿ ਦੋਨੇ ਹੀ ਆਪਣੀਆਂ ਆਪਣੀਆਂ ਸੀਟਾਂ ਆਪਣੇ ਆਪਣੇ ਪਿੰਡ ਤੋਂ ਜਿਹੜੀ ਹੈ ਉਹ ਵੋਟ ਘਟ ਚੁੱਕੇ ਨੇ ਤੇ ਵੋਟ ਹਾਰ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਆਪਣੇ ਪਿੰਡ ਤੋਂ ਚੋਣ ਹਾਰ ਗਏ ਨੇ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਪਹਿਲਾਂ ਕੈਬਨਿਟ ਮੰਤਰੀ ਵੀ ਰਹੇ ਨੇ, ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬਣੇ ਨੇ, ਉਹ ਆਪਣੇ ਪਿੰਡ ਜਗਦੇਵ ਕਲਾਂ ਤੋਂ ਜਿਹੜੀ ਹੈ ਉਹ ਚੋਣ ਹਾਰ ਗਏ ਨੇ ਤੇ ਉਹਨਾਂ ਦੇ ਜਿਹੜੀ ਚੋਣ ਜਿੱਤੀ ਹੈ, ਉਹ ਅਕਾਲੀ ਦਲ ਦੇ ਉਮੀਦਵਾਰ ਨੇ ਜਿੱਤੀ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਹੜ੍ਹਾਂ ਦੇ ਵਿੱਚ ਕਹਿੰਦੇ ਮੈਂ ਬਹੁਤ ਕੰਮ ਕੀਤਾ, ਬੜਾ ਹੜ੍ਹਾਂ ਦੇ ਵਿੱਚ ਮੈਂ ਲੋਕਾਂ ਦੇ ਨਾਲ ਖੜਿਆ, ਤਾਂ ਉਹਦੀਆਂ ਰਿਜ਼ਲਟ ਇਹ ਸਾਹਮਣੇ ਹੈ ਕਿ ਪਜਾਮੇ ਲਬੇੜ ਕੇ ਕਿੰਨਾ ਕੁ ਫਾਇਦਾ ਹੁੰਦਾ ਹੈ, ਕਿੰਨਾ ਕੁ ਲੋਕਾਂ ਨਾਲ ਖੜਿਆ ਜਾਂਦਾ ਤੇ ਅਸਲ ਦੇ ਵਿੱਚ ਜਿਹੜਾ ਲੋਕਾਂ ਨਾਲ ਖੜਨਾ ਉਹ ਕੀ ਹੁੰਦਾ। ਨਾਲ ਹੀ ਨਰਿੰਦਰ ਕੌਰ ਭਰਾਜ, ਆਮ ਆਦਮੀ ਪਾਰਟੀ ਦੇ ਵਿਧਾਇਕ ਸੰਗਰੂਰ ਤੋਂ, ਉਹ ਵੀ ਆਪਣੇ ਪਿੰਡ ਤੋਂ ਜਿਹੜੀ ਆ ਉਹ ਚੋਣ ਹਾਰੇ ਨੇ, ਆਪਣੇ ਪਿੰਡ ਤੋਂ ਵੋਟ ਘਟੀ ਆ ਉਹਨਾਂ ਦੀ। ਤਾਂ ਇੱਥੋਂ ਇੱਕ ਸਬਕ ਹੈ ਕਿ ਜਦੋਂ ਤੁਸੀਂ ਕੰਮ ਨਹੀਂ ਕਰੋਗੇ ਤਾਂ ਜਿਹੜੇ ਆਪਦੇ ਪਿੰਡਾਂ ਦੇ ਵਿੱਚੋਂ ਵੀ ਹਾਰੋਗੇ। ਬੰਦੇ ਦਾ ਸਭ ਤੋਂ ਵੱਡਾ ਗੜ੍ਹ ਉਹਦਾ ਪਿੰਡ ਹੁੰਦਾ। ਇੱਕ ਵਿਧਾਇਕ ਜੇਕਰ ਆਪਣੇ ਪਿੰਡ ਦੇ ਵਿੱਚੋਂ ਚੋਣ ਹਾਰਦਾ ਤਾਂ ਬਹੁਤ ਵੱਡੀ ਸੱਟ ਆ ਉਹਦੇ ਆਉਣ ਵਾਲੇ ਸਮੇਂ ਲਈ, ਕਿਉਂਕਿ ਲੋਕ ਇਹ ਚੀਜ਼ਾਂ ਨੂੰ ਪਿੰਡਾਂ 'ਚ ਡਿਸਕਸ ਕਰਦੇ ਨੇ, ਸੱਥਾਂ 'ਚ ਡਿਸਕਸ ਕਰਦੇ ਨੇ, ਲੋਕ ਇਹਦੇ ਚਰਚਾ ਕਰਦੇ ਨੇ। ਆਮ ਹੀ ਇਹ ਕਿਹਾ ਜਾਂਦਾ ਕਿ ਯਾਰ ਇਹਦੀ ਪਿੰਡ 'ਚ ਤਾਂ ਕੋਈ ਪੁੱਛਦਾ ਨਹੀਂ ਇਹਨੂੰ ਤੇ ਬਾਹਰ ਆਪਾਂ ਇਹ ਤੋਂ ਕੀ ਕਰਵਾਉਣਾ ਹੈ। ਉਸੇ ਤਰੀਕੇ ਨਾਲ ਜਦੋਂ ਕਿਸੇ ਨੂੰ ਵੋਟ ਪਾਉਣੀ ਹੁੰਦੀ ਹੈ, ਉਦੋਂ ਵੀ ਇਹ ਚੀਜ਼ਾਂ ਸਾਰੀਆਂ ਤੈਅ ਹੁੰਦੀਆਂ ਕਿ ਜਦੋਂ ਇਹ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਸੀ ਤਾਂ ਇਹ ਵਿਅਕਤੀ ਆਪਣੇ ਪਿੰਡ 'ਚੋਂ ਵੋਟ ਘੱਟ ਗਿਆ ਸੀ। ਪਿੰਡ ਤਾਂ ਇੱਕ ਵਿਧਾਇਕ, ਜਿਹੜੇ ਪਿੰਡ ਦਾ ਬੰਦਾ ਵਿਧਾਇਕ ਬਣਿਆ ਹੋਵੇ, ਐਮਪੀ ਬਣਿਆ ਹੋਵੇ, ਪਿੰਡ ਤਾਂ ਵੈਸੇ ਹੀ ਮਾਣ ਮਹਿਸੂਸ ਕਰਦਾ ਹੈ, ਪਰ ਜੇ ਉਸ ਪਿੰਡ ਦੇ ਵਿੱਚੋਂ ਵੀ ਵੋਟ ਘਟਦੀ ਹੈ ਤਾਂ ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਆਮ ਆਦਮੀ ਪਾਰਟੀ ਲਈ, ਵਿਧਾਇਕ ਕੁਲਦੀਪ ਧਾਲੀਵਾਲ ਲਈ ਤੇ ਵਿਧਾਇਕ ਨਰਿੰਦਰ ਕੌਰ ਭਰਾਜ ਲਈ। ਨਰਿੰਦਰ ਕੌਰ ਭਰਾਜ ਵੀ ਚਰਚਾ 'ਚ ਰਹਿੰਦੇ ਨੇ, ਧਮਕੀਆਂ ਦੀਆਂ ਵੀਡੀਓ ਵੀ ਆਈਆਂ ਉਹਨਾਂ ਦੀਆਂ ਆਪਣੇ ਪਿੰਡੋਂ, ਬੜੇ ਰੌਲੇ ਗੋਲੇ ਚੱਲੇ, ਪਰ ਉਸ ਦੇ ਬਾਵਜੂਦ ਉਹ ਆਪਣੇ ਪਿੰਡੋਂ ਚੋਣ ਹਾਰ ਗਏ ਨੇ। ਕੁਲਦੀਪ ਸਿੰਘ ਧਾਲੀਵਾਲ ਚੋਣ ਹਾਰ ਗਏ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਹਰ ਰੋਜ਼ ਵਿਰੋਧੀਆਂ ਨੂੰ ਕਰੜੇ ਹੱਥੀਂ ਲੈਂਦੇ ਨੇ, ਕਿਉਂਕਿ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਪਰ ਅੱਜ ਉਹ ਖੁਦ ਆਪਣੇ ਪਿੰਡ ਚੋਂ ਵਿਰੋਧੀਆਂ ਨੇ ਕਰੜੇ ਹੱਥੀਂ ਲੈ ਲਏ ਤੇ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਹੜੀ ਆ ਉਹ ਮਾਤ ਸਹਿਣੀ ਪਈ ਹੈ। ਹੋਰ ਵੀ ਜਿਹੜੇ ਵੱਡੇ ਨਾਮ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਣਾ ਸ਼ੁਰੂ ਹੋ ਜਾਣਾ ਹੈ। ਕੋਟਕਪੂਰਾ ਤੋਂ ਕੁਲਤਾਰ ਸਿੰਘ ਸੰਧਵਾਂ ਦੀ ਵੀ ਸੂਤਰਾਂ ਮੁਤਾਬਕ ਆਪਣੇ ਪਿੰਡੋਂ ਵੋਟ ਜਿਹੜੀ ਹੈ ਉਹ ਘਟ ਰਹੀ ਹੈ, ਬਲਾਕ ਸੰਮਤੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਵੀ, ਤੇ ਹੋਰ ਵੀ ਕਈ ਵਿਧਾਇਕਾਂ ਦੀਆਂ ਚਰਚਾਵਾਂ ਚੱਲ ਰਹੀਆਂ, ਪਰ ਹਾਲੇ ਰਿਜ਼ਲਟ ਪੂਰੇ ਨਹੀਂ ਆਏ, ਜਿਹਦੇ ਕਰਕੇ ਉਹ ਚੀਜ਼ਾਂ ਬਾਰੇ ਸਪਸ਼ਟ ਨਹੀਂ ਹੈ। ਪਰ ਇਹ ਦੋ ਸੀਟਾਂ ਦੇ ਉੱਤੇ ਸਪਸ਼ਟ ਹੋ ਚੁੱਕਿਆ ਹੈ ਕਿ ਦੋਨੇ ਆਪਣੇ ਆਪਣੇ ਪਿੰਡੋਂ ਵੋਟ ਘਟ ਚੁੱਕੇ ਨੇ। ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਹਜੇ ਬਹੁਤੇ ਵੱਡੇ ਪੱਧਰ ਤੇ ਆ ਚੁੱਕੇ ਨੇ ਤੇ ਅਜੇ ਆਉਣੇ ਬਾਕੀ ਵੀ ਨੇ, ਕਿਉਂਕਿ ਜਿਹੜੇ ਅਫੀਸ਼ੀਅਲ ਡਿਕਲੇਅਰ ਆ ਉਹ ਨਹੀਂ ਕੀਤਾ ਗਿਆ, ਸਰਟੀਫਿਕੇਟ ਹਾਲੇ ਤੱਕ ਕਿਸੇ ਨੂੰ ਨਹੀਂ ਮਿਲਿਆ, ਪਰ ਨਤੀਜੇ ਕੁਝ ਪੱਧਰ ਤੇ ਆ ਚੁੱਕੇ ਨੇ ਤੇ ਕੁਝ ਜਿਹੜੀਆਂ ਜ਼ੋਨਾਂ ਦੀ ਗਿਣਤੀ ਹਾਲੇ ਸ਼ੁਰੂ ਹੋਣੀ ਹੈ। ਪਰ ਫਿਲਹਾਲ ਦੇ ਲਈ ਜਿਹੜੀ ਇਹ ਵੱਡੀ ਖਬਰ ਤੇ ਵੱਡੀ ਅਪਡੇਟ ਹੈ, ਉਹ ਇਹ ਹੈ ਕਿ ਦੋਨੇ ਹੀ ਆਪਣੀਆਂ ਆਪਣੀਆਂ ਸੀਟਾਂ ਆਪਣੇ ਆਪਣੇ ਪਿੰਡ ਤੋਂ ਜਿਹੜੀ ਆ ਉਹ ਵੋਟ ਘਟ ਚੁੱਕੇ ਨੇ ਤੇ ਵੋਟ ਹਾਰ ਚੁੱਕੇ ਨੇ।